ਪੂਜਾ ਬਰਤ ਤਿਲਕ ਇਸਨਾਨਾ, ਪੁਨ ਦਾਨ ਬਹੁ ਦੈਨ। ਸਤਿਗੁਰ ਪਾਤਸ਼ਾਹ ਜੀ ਬਚਨ ਕਰਦੇ ਹਨ ਕਿ ਹੇ ਭਾਈ, ਲੋਕ ਜਿਹੜੇ ਨੇ ਇਹ ਦੇਵ ਪੂਜਾ ਕਰਦੇ ਨੇ, ਵਰਤ ਰੱਖਦੇ ਹਨ, ਮੱਥੇ ਉੱਤੇ ਤਿਲਕ ਵੀ ਲਾਉਂਦੇ ਨੇ, ਤੀਰਥਾਂ ਦੇ ਉੱਤੇ ਇਸ਼ਨਾਨ ਵੀ ਕਰਦੇ ਨੇ, ਗਰੀਬਾਂ ਨੂੰ ਤੀਰਥਾਂ ਆਦਿਕਾਂ ਤੇ ਜਾ ਕੇ ਦਾਨ ਵੀ ਕਰਦੇ ਹਨ। ਬੜੇ ਤਰ੍ਹਾਂ ਦੇ ਯਤਨ ਕੀਤੇ ਜਾਂਦੇ ਹਨ। ਕਹੂੰ ਨਾ ਭੀਜੈ ਸੰਜਮ ਸੁਆਮੀ, ਬੋਲਹਿ ਮੀਠੇ ਬੈਨ। ਗਰੀਬ ਨਵਾਜ ਪਾਤਸ਼ਾਹ ਕਹਿੰਦੇ ਮਿੱਠੇ ਬੋਲ ਵੀ ਬੋਲਦੇ ਨੇ, ਪਰ ਅਜਿਹੀ ਕਿਸੇ ਵੀ ਜੁਗਤੀ ਦੇ ਨਾਲ ਮਾਲਕ ਪ੍ਰਭੂ ਜੀ ਖੁਸ਼ ਨਹੀਂ ਹੁੰਦਾ ਹੈ। ਨਾ ਦਾਨ ਕੀਤਿਆਂ ਖੁਸ਼ ਹੁੰਦਾ ਹੈ, ਕਿਉਂਕਿ ਦਾਨ ਕਰਨ ਨਾਲ ਸਤਿਗੁਰ ਪਾਤਸ਼ਾਹ ਕਹਿੰਦੇ ਮਨ ਦੇ ਵਿੱਚ ਜਿਹੜਾ ਹੈ ਉਹ ਲੋਭ ਆ ਜਾਂਦਾ ਹੈ, ਮਨ ਦੇ ਵਿੱਚ ਗੁਮਾਨ ਆ ਜਾਂਦਾ ਹੈ, ਮਾਨ ਆ ਜਾਂਦਾ ਹੈ, ਮੈਂ ਇੰਨਾ ਦਾਨ ਕੀਤਾ ਹੈ। ਪੂਜਾ ਕਰਨ ਦੇ ਨਾਲ ਵੀ ਅਕਾਲ ਪੁਰਖ ਖੁਸ਼ ਨਹੀਂ ਹੁੰਦਾ ਹੈ, ਕਿਉਂਕਿ ਗੁਰਬਾਣੀ ਨੇ ਸਾਡੇ ਤੇ ਕਿਰਪਾ ਕਰਕੇ ਸਾਨੂੰ ਸਮਝਾਉਣ ਦਾ ਯਤਨ ਕੀਤਾ ਹੈ। ਪਾਤਸ਼ਾਹ ਕਹਿੰਦੇ ਨੇ ਜਿਹੜੇ ਜਿੰਨੇ ਵੀ ਦੇਵੀ ਦੇਵਤੇ ਨੇ, ਇਹ ਸਾਰੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਹੁਕਮ ਵਿੱਚ ਨੇ, ਤੇ ਇਸ ਕਰਕੇ ਇਹਨਾਂ ਨੂੰ ਪੂਜਿਆਂ ਮੁਕਤੀ ਪ੍ਰਾਪਤ ਨਹੀਂ ਹੁੰਦੀ ਹੈ। ਇਸ ਕਰਕੇ ਭਗਤ ਨਾਮਦੇਵ ਜੀਆਂ ਦੇ ਵੀ ਵਚਨ ਆਪਾਂ ਗੁਰਬਾਣੀ 'ਚ ਸਰਵਣ ਕਰਦੇ ਹਾਂ। ਪਾਤਸ਼ਾਹ ਕਹਿੰਦੇ ਹਨ, ਤੁਮ ਕਹੀਅਤ ਹੋ ਆਦਿ ਭਵਾਨੀ, ਮੁਕਤ ਕੀ ਬਰੀਆ ਕਹਾਂ ਛੁਪਾਨੀ। ਜਿਵੇਂ ਤੂੰ ਆਦਿ ਭਵਾਨੀ ਦਾ ਨਾਮ ਲੈ ਕੇ ਪੂਜਾ ਕਰਦਾ ਹੈ, ਪਾਤਸ਼ਾਹ ਕਹਿੰਦੇ ਪਰ ਜਦੋਂ ਮੁਕਤੀ ਦੀ ਵਾਰੀ ਆਉਂਦੀ ਹੈ ਫਿਰ ਉਹ ਕਿੱਥੇ ਲੁਕ ਜਾਂਦੀ ਹੈ ਜਾ ਕੇ, ਕਿਉਂਕਿ ਇਹਨਾਂ ਦੇ ਹੱਥ ਵਿੱਚ ਨਹੀਂ ਹੈ। ਪਾਤਸ਼ਾਹ ਕਹਿੰਦੇ ਇਹ ਤੇ ਆਪ ਭਾਈ ਕਾਲ ਦੇ ਬੱਧੇ ਹੋਏ ਸੰਸਾਰ ਤੇ ਵੀ ਆਉਂਦੇ ਨੇ। ਏਕ ਸਿਵ ਭਏ ਏਕ ਗਏ ਏਕ ਫੇਰ ਭਏ, ਰਾਮਚੰਦਰ ਕ੍ਰਿਸ਼ਨ ਕੇ ਅਵਤਾਰ ਵੀ ਅਨੇਕ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਇਹਨਾਂ ਦੇਵ ਲੋਕ ਦੀ ਪੂਜਾ ਕਰਕੇ ਅਕਾਲ ਪੁਰਖ ਖੁਸ਼ ਨਹੀਂ ਹੁੰਦਾ, ਵਰਤ ਰੱਖਣ ਦੇ ਨਾਲ ਵੀ ਅਕਾਲ ਪੁਰਖ ਵਾਹਿਗੁਰੂ ਖੁਸ਼ ਨਹੀਂ ਹੁੰਦਾ। ਤੇ ਪਾਤਸ਼ਾਹ ਜੀਆਂ ਦੇ ਬਚਨ ਸਰਵਣ ਕਰਦੇ ਹਾਂ। ਪਾਤਸ਼ਾਹ ਕਹਿੰਦੇ ਨੇ ਛੋਟਹਿ ਅੰਨ ਕਰਹਿ ਪਖੰਡ। ਇਹ ਕਹਿੰਦੇ ਨਿਰਾ ਪਖੰਡ ਹੈ ਵਰਤ ਰੱਖਣਾ, ਇਹਦੇ ਨਾਲ ਅਕਾਲ ਪੁਰਖ ਨੂੰ ਖੁਸ਼ ਨਹੀਂ ਕੀਤਾ ਜਾ ਸਕਦਾ। ਮੱਥੇ ਤੇ ਤਿਲਕ ਲਾਉਣੇ, ਤੀਰਥਾਂ ਉੱਤੇ ਜਾ ਕੇ ਇਸ਼ਨਾਨ ਕਰਨੇ, ਇਹਨਾਂ ਦੇ ਨਾਲ ਵੀ ਅਕਾਲ ਪੁਰਖ ਪਰਮੇਸ਼ਰ ਖੁਸ਼ ਨਹੀਂ ਹੁੰਦਾ ਹੈ। ਕਿਉਂਕਿ ਸਤਿਗੁਰ ਪਾਤਸ਼ਾਹ ਕਹਿੰਦੇ ਜੇ ਇਸ਼ਨਾਨ ਕੀਤਿਆਂ ਮਨ ਨਿਰਮਲ ਹੁੰਦਾ ਜਾਂ ਅਕਾਲ ਪੁਰਖ ਵਾਹਿਗੁਰੂ ਮਿਲਦਾ, ਫਿਰ ਤੇ ਡੱਡੀਆਂ ਮੱਛੀਆਂ ਨੂੰ ਮਿਲਣਾ ਸੀ। ਜਿਹੜੇ 24 ਘੰਟੇ 84 ਲੱਖ ਜੂਨ ਦੇ ਵਿੱਚੋਂ 42 ਲੱਖ ਜੂਨ ਰਹਿੰਦੀ ਉਹ ਪਾਣੀ ਦੇ ਵਿੱਚ ਹੈ, ਫਿਰ ਤੇ ਉਹਨੂੰ ਅਕਾਲ ਪੁਰਖ ਮਿਲਦਾ, ਹੋਰ ਕਿਸੇ ਨੂੰ ਮਿਲਣਾ ਨਹੀਂ ਸੀ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਦਾਨ ਕਰਨ ਦੇ ਨਾਲ ਵੀ ਅਕਾਲ ਪੁਰਖ ਨਹੀਂ ਮਿਲਦਾ, ਕਿਉਂਕਿ ਦਾਨ ਕੀਤਿਆਂ ਸਾਡੇ ਅੰਦਰ ਮਾਨ ਆ ਜਾਂਦਾ ਹੈ। ਦਾਨ ਕਰਨ ਨੂੰ ਕਿਹਾ ਪਾਤਸ਼ਾਹ ਨੇ, ਕਰਿਆ ਕਰੋ ਦਾਨ। ਪਾਤਸ਼ਾਹ ਕਹਿੰਦੇ ਕਿਹੜਾ ਦਾਨ ਕਰਨਾ? ਮਾਘ ਮਟਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਪਾਤਸ਼ਾਹ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਸੁਣਿਆ ਕਰ, ਧਿਆਇਆ ਕਰ, ਤੇ ਜੋ ਕੁਝ ਵੀ ਤੈਨੂੰ ਹਾਸਲ ਹੋਇਆ ਹੈ, ਜਿਹੜਾ ਗਿਆਨ ਤੈਨੂੰ ਗੁਰੂ ਨੇ ਦਿੱਤਾ ਹੈ, ਉਹ ਗਿਆਨ ਦਾ ਦਾਨ ਕਰਿਆ ਕਰ, ਉਹ ਸਮਝਾਇਆ ਕਰ ਇਨਸਾਨਾਂ ਨੂੰ, ਮਨੁੱਖਾਂ ਨੂੰ, ਉਹ ਸਮਝਾਇਆ ਕਰ ਭਾਈ ਆਹ ਦਾਨ ਗੁਰੂ ਜੀ ਨੇ ਮੈਨੂੰ ਦਿੱਤਾ ਹੈ, ਮੈਨੂੰ ਸਮਝ ਆਈ ਹੈ, ਅਕਲ ਆਈ ਹੈ, ਗਿਆਨ ਆਇਆ ਹੈ, ਤੇ ਉਹ ਗਿਆਨ ਦਾ ਦਾਨ ਪਾਤਸ਼ਾਹ ਕਹਿੰਦੇ ਕਰਿਆ ਕਰ। ਇਸ ਕਰਕੇ ਜਿਹੜਾ ਅਸੀਂ ਆਹ ਮਾਇਆ ਦਾ ਦਾਨ, ਇਹ ਨਹੀਂ ਹੈ ਕਿ ਚਲੋ ਦਾਨ ਅਸੀਂ ਕਰਦੇ ਹਾਂ, ਪਾਤਸ਼ਾਹ ਕਹਿੰਦੇ ਜਿਹੜਾ ਦਾਨ ਕਰਦੇ ਹਾਂ ਇਹ ਦਾਨ ਵੀ ਕਰਨਾ ਚਾਹੀਦਾ, ਇਹ ਨਹੀਂ ਗੱਲ ਹੈ ਵੀ ਕਰਨਾ ਨਹੀਂ ਚਾਹੀਦਾ, ਪਰ ਇਹ ਨਾ ਸਮਝੀ ਵੀ ਇਕੱਲਾ ਦਾਨ ਕੀਤਿਆਂ ਮੈਨੂੰ ਅਕਾਲ ਪੁਰਖ ਪ੍ਰਾਪਤ ਹੋਏਗਾ। ਦਾਨ ਕਰਨਾ ਚਾਹੀਦਾ, ਪੁੰਨ ਦਾਨ ਜੋ ਬੀਜਦੇ ਸਭ ਧਰਮ ਰਾਏ ਕੈ ਜਾਈ। ਪਾਤਸ਼ਾਹ ਕਹਿੰਦੇ ਜਿਹੜਾ ਪੁੰਨ ਦਾਨ ਕਰੇਂਗਾ ਇਹ ਵੀ ਤੇਰੇ ਨਾਲ ਜਾਏਗਾ, ਪਰ ਮੁਕਤੀ ਦਾ ਮਾਰਗ ਨਹੀਂ ਹੈ, ਇਹਦੇ ਨਾਲ ਮੁਕਤੀ ਪ੍ਰਾਪਤ ਨਹੀਂ ਹੋਏਗੀ। ਇਸ ਕਰਕੇ ਕਹੂੰ ਨਾ ਭੀਜੈ ਸੰਜਮ ਸੁਆਮੀ ਬੋਲਹਿ ਮੀਠੇ ਬੈਨ। ਭਾਵੇਂ ਤੂੰ ਮੁਖ ਦੇ ਵਿੱਚੋਂ ਮਿੱਠੇ ਮਿੱਠੇ ਬੋਲ ਵੀ ਬੋਲਦਾ ਹੈ, ਪਰ ਅਜਿਹੀ ਵੀ ਕਿਸੇ ਜੁਗਤੀ ਦੇ ਨਾਲ ਮਾਲਕ ਪ੍ਰਭੂ ਖੁਸ਼ ਨਹੀਂ ਹੁੰਦਾ ਹੈ। ਪ੍ਰਭ ਜੀ ਕੋ ਨਾਮ ਜਪਤ ਮਨ ਚੈਨ। ਇਸ ਕਰਕੇ ਪਾਤਸ਼ਾਹ ਹੁਣ ਰਹਾਉ ਦੀਆਂ ਪੰਕਤੀਆਂ ਦੇ ਵਿੱਚ ਠਹਿਰਾਓ ਦੇ ਕੇ ਸਮਝਾਉਂਦੇ ਹਨ। ਰਹਾਉ ਦਾ ਭਾਵ ਹੁੰਦਾ ਠਹਿਰਾਓ, ਰੁਕ ਕੇ ਵਿਚਾਰ ਕਰਨੀ। ਤੇ ਇੱਥੇ ਸਤਿਗੁਰੂ ਜੀ ਵਿਚਾਰ ਸਾਨੂੰ ਬਖਸ਼ਦੇ ਨੇ ਕਿ ਹੇ ਭਾਈ, ਪਰਮਾਤਮਾ ਦਾ ਨਾਮ ਜਪਿਆਂ ਹੀ ਮਨ ਨੂੰ ਸ਼ਾਂਤੀ ਪ੍ਰਾਪਤ ਹੁੰਦੀ ਹੈ। ਚੰਦਨ ਚੰਦ ਨਾ ਸਰਦ ਰੁੱਤ ਮੂਲ ਨਾ ਮਿੱਟੀ ਘਾਮ, ਸੀਤਲ ਥੀਵੈ ਨਾਨਕਾ ਜਪੰਦੜੋ ਹਰ ਨਾਮ। ਪਾਤਸ਼ਾਹ ਕਹਿੰਦੇ ਨਾਮ ਜਪਿਆਂ ਹੀ ਸ਼ਾਂਤੀ ਪ੍ਰਾਪਤ ਹੋਣੀ ਹੈ। ਜਦੋਂ ਤੂੰ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦਾ ਨਾਮ ਜਪੇਗਾ, ਫਿਰ ਹੀ ਤੇਰੇ ਮਨ ਨੂੰ ਸ਼ਾਂਤੀ ਪ੍ਰਾਪਤ ਹੋਵੇਗੀ। ਬਹੁ ਪ੍ਰਕਾਰ ਖੋਜਹਿ ਸਭ ਤਾਂ ਕਉ, ਵਿਖਮ ਨਾ ਜਾਈ ਲੈਨ। ਰਹਾਉ। ਸਤਿਗੁਰੂ ਜੀ ਕਹਿੰਦੇ ਸਾਰੇ ਲੋਕ ਕਈ ਤਰੀਕਿਆਂ ਦੇ ਨਾਲ ਉਸ ਪਰਮਾਤਮਾ ਨੂੰ ਲੱਭਦੇ ਨੇ, ਪਰ ਸਿਮਰਨ ਤੋਂ ਬਿਨਾਂ, ਨਾਮ ਜਪਣ ਤੋਂ ਬਿਨਾਂ ਉਸ ਨੂੰ ਲੱਭਣਾ ਬੜਾ ਹੀ ਔਖਾ ਹੈ, ਕੋਈ ਨਹੀਂ ਲੱਭ ਸਕਦਾ, ਕਿਉਂਕਿ ਇਤਿਹਾਸ ਵਿੱਚ ਵੀ ਸਾਨੂੰ ਬੜੇ ਪ੍ਰਮਾਣ ਮਿਲਦੇ ਨੇ। ਫਰੀਦ ਸਾਹਿਬ ਜੀਆਂ ਦਾ ਪ੍ਰਮਾਣ ਮਿਲਦਾ ਹੈ। ਫਰੀਦ ਸਾਹਿਬ ਜੀਆਂ ਨੇ 36 ਸਾਲ ਤਪੱਸਿਆ ਕੀਤੀ ਜੰਗਲਾਂ ਵਿੱਚ, ਕਦੇ ਭੁੱਖੇ ਰਹਿ ਕੇ, ਕਦੇ ਪੁੱਠੇ ਲਟਕ ਕੇ। ਤੇ ਪਰੰਤੂ ਜਦੋਂ ਅੰਦਰੋਂ ਅਕਾਲ ਪੁਰਖ ਵਾਹਿਗੁਰੂ ਜੀ ਦੀ ਪ੍ਰਾਪਤੀ ਹੋਈ ਗੁਰੂ ਦੇ ਰਾਹੀਂ, ਗੁਰੂ ਨੇ ਸਮਝਾਇਆ, ਗੁਰੂ ਨੇ ਗਿਆਨ ਦਿੱਤਾ, ਮੱਤ ਦਿੱਤੀ, ਗੁਰੂ ਦੇ ਦਿੱਤੇ ਹੋਏ ਗਿਆਨ ਨੂੰ ਹਾਸਲ ਕਰਕੇ ਜਦੋਂ ਉਹਨੇ ਜਪਣਾ ਸ਼ੁਰੂ ਕੀਤਾ, ਅੰਦਰੋਂ ਪਾਇਆ, ਤੇ ਫਰੀਦ ਸਾਹਿਬ ਜੀ ਨੇ ਵੀ ਫਿਰ ਵਚਨ ਕਹੇ, ਫਰੀਦਾ ਜੰਗਲ ਜੰਗਲ ਕਿਆ ਭਵਹਿ, ਵਣ ਕੰਡਾ ਮੁੜਹਿ, ਬਸੀ ਰੱਬ ਹਿਆਲੀਐ, ਜੰਗਲ ਕਿਆ ਢੂੰਢੇ। ਤੇ ਫਰੀਦ ਸਾਹਿਬ ਜੀ ਕਹਿੰਦੇ ਅੰਦਰ ਵਸਦਾ, ਜੰਗਲਾਂ 'ਚ ਕੀ ਲੱਭਦਾ ਫਿਰਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਇਹਨਾਂ ਤਰੀਕਿਆਂ ਦੇ ਨਾਲ ਅਕਾਲ ਪੁਰਖ ਵਾਹਿਗੁਰੂ ਨਹੀਂ ਲੱਭਦਾ ਹੈ ਭਾਈ। ਪਰਮਾਤਮਾ ਨਾਮ ਦੇ ਵਸ ਹੈ, ਪਿਆਰ ਪ੍ਰੇਮ ਦੇ ਵਸ ਹੈ। ਜਿਹੜਾ ਉਹਦਾ ਨਾਮ ਜਪਦਾ ਹੈ, ਅਕਾਲ ਪੁਰਖ ਨੂੰ ਪ੍ਰੇਮ ਕਰਦਾ ਹੈ, ਉਹਨੂੰ ਮਿਲਦਾ ਹੈ। ਇਸੇ ਕਰਕੇ ਸਤਿਗੁਰੂ ਜੀ ਨੇ ਵਚਨ ਕਹੇ ਨੇ, ਬਹੁ ਪ੍ਰਕਾਰ ਖੋਜੈ ਸਭ ਤਾਂ ਕੋ। ਭਾਈ ਬੜੇ ਤਰੀਕਿਆਂ ਦੇ ਨਾਲ ਉਸ ਅਕਾਲ ਪੁਰਖ ਨੂੰ ਖੋਜਦੇ ਨੇ, ਲੱਭ ਰਹੇ ਹਨ। ਬਿਖਮ ਨਾ ਵਾਹਿਗੁਰੂ। ਸਤਿਗੁਰ ਪਾਤਸ਼ਾਹ ਕਹਿੰਦੇ ਪਰ ਉਹ ਅਕਾਲ ਪੁਰਖ ਵਾਹਿਗੁਰੂ ਨਹੀਂ ਕਿਸੇ ਨੂੰ ਮਿਲਦਾ ਹੈ। ਬਿਖਮ ਨਾ ਜਾਈ ਲੈਨ, ਉਹ ਨਹੀਂ ਲੱਭ ਸਕੀਦਾ ਹੈ। ਰਹਾਉ। ਜਾਪ ਤਾਪ ਭ੍ਰਮਨ ਅਵਸਧਾ, ਕਰ ਉਰਧ ਤਾਪ ਲੈ ਗੈਨ। ਹੁਣ ਸਤਿਗੁਰ ਪਾਤਸ਼ਾਹ ਮਹਾਰਾਜ ਜੀਆਂ ਨੇ ਜਿੰਨੇ ਵੀ ਜੋਗੀ ਜਪੀਆਂ ਨੇ, ਰਿਸ਼ੀਆਂ ਮੁਨੀਆਂ ਨੇ ਸਾਧਨ ਕੀਤੇ ਨੇ, ਉਹਨਾਂ ਸਾਧਨਾਂ ਦਾ ਜ਼ਿਕਰ ਕਰਦੇ ਨੇ ਕਿ ਹੇ ਭਾਈ, ਜਪ ਤਪ ਕਰਕੇ ਸਾਰੀ ਧਰਤੀ ਦਾ ਚੱਕਰ ਲਾ ਕੇ, ਸਿਰ ਦੇ ਭਾਰ ਤਪ ਕਰਕੇ, ਪ੍ਰਾਣ ਦਸਵੇਂ ਦਵਾਰ ਵਿੱਚ ਚਾੜ੍ਹ ਕੇ, ਇਹ ਵਿਧ ਨਹਿ ਪਤਿਆਨੋ ਠਾਕੁਰ, ਜੋਗ ਜੁਗਤ ਕਰ ਜੈਨ। ਪਾਤਸ਼ਾਹ ਕਹਿੰਦੇ ਜੋਗ ਮਤ ਦੀਆਂ ਜੁਗਤੀਆਂ ਕਰਕੇ, ਜੋਗ ਮਤ ਦੇ ਵਿੱਚ ਜਿਵੇਂ ਹੁਣ 84 ਸਿੱਧਾਂ ਦੇ 84 ਆਸਣ ਨੇ, ਉਹਨਾਂ ਦੀਆਂ ਆਪਣੀਆਂ ਜੁਗਤੀਆਂ ਸਨ, ਜਿਨ੍ਹਾਂ ਦੇ ਰਾਹੀਂ ਉਹ ਦਸਵੇਂ ਦਵਾਰ ਦੇ ਵਿੱਚ ਸਵਾਸ ਚੜ੍ਹਾ ਕੇ ਲੰਮਾ ਲੰਮਾ ਸਮਾਂ ਸਮਾਧੀਆਂ ਲਾ ਕੇ ਬੈਠੇ ਰਹਿੰਦੇ ਸੀ। ਉਮਰਾਂ ਬੜੀਆਂ ਲੰਮੀਆਂ ਉਹਨਾਂ ਨੇ ਕੀਤੀਆਂ, ਪਰ ਮਿਲਿਆ ਕਿਸੇ ਨੂੰ ਨਹੀਂ।
ਧੰਨ ਗੁਰੂ ਨਾਨਕ ਪਾਤਸ਼ਾਹ ਜਦੋਂ ਫਿਰ ਸੁਮੇਰ ਪਰਬਤ ਤੇ ਗਏ, ਉਹਨਾਂ ਸਿੱਧਾਂ ਨੇ ਵੇਖਿਆ ਤੇ ਸਿੱਧਾਂ ਦੇ ਨਾਲ ਵਿਚਾਰ ਹੋਈ। ਫਿਰ ਸਤਿਗੁਰਾਂ ਨੇ ਸਮਝਾਉਣਾ ਕੀਤਾ। ਪਾਤਸ਼ਾਹ ਕਹਿੰਦੇ, ਜਿਹਦੇ ਵਾਸਤੇ ਆਏ ਹੋ, ਤੁਹਾਨੂੰ ਪ੍ਰਾਪਤੀ ਹੋਈ ਹੈ? ਉਹ ਕਹਿਣ ਲੱਗੇ ਜੀ ਸਾਨੂੰ ਦੇਵੀ ਦੇਵਤਿਆਂ ਦੇ ਦਰਸ਼ਨ ਹੋ ਜਾਂਦੇ ਨੇ। ਪਾਤਸ਼ਾਹ ਕਹਿੰਦੇ, ਪਰ ਇਹ ਤੇ ਆਪ ਕਾਲ ਪਾਏ ਬ੍ਰਹਮਾ ਬਪੁ ਧਰਾ, ਕਾਲ ਪਾਏ ਸਿਵ ਜੂ ਅਵਤਰਾ, ਕਾਲ ਪਾਏ ਕਰ ਵਿਸ਼ਨ ਪ੍ਰਕਾਸ਼ਾ, ਸਗਲ ਕਾਲ ਕਾ ਕੀਆ ਤਮਾਸਾ। ਇਹ ਤੇ ਆਪ ਕਾਲ ਦੇ ਅਧੀਨ ਨੇ। ਫਿਰ ਸਤਿਗੁਰ ਪਾਤਸ਼ਾਹ ਜੀਆਂ ਨੂੰ ਸਿੱਧ ਕਹਿਣ ਲੱਗੇ, ਤੁਸੀਂ ਕਿਹੜਾ ਨਾਮ ਜਪਦੇ ਹੋ? ਫਿਰ ਸਤਿਗੁਰ ਪਾਤਸ਼ਾਹ ਜੀਆਂ ਨੇ ਇੱਕ ਓੰਕਾਰ ਦਾ ਜਾਪ ਕਰਵਾਇਆ ਸਿੱਧਾਂ ਨੂੰ। ਤੇ ਜਦੋਂ ਉਹਨਾਂ ਨੇ ਜਾਪ ਕੀਤਾ, ਨਾਮ ਜਪਿਆ, ਫਿਰ ਅੰਦਰ ਹੀ ਪ੍ਰਕਾਸ਼ ਹੀ ਪ੍ਰਕਾਸ਼ ਉਹਨਾਂ ਨੂੰ ਨਜ਼ਰ ਆਇਆ। ਤੇ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਹੁਣ ਦੱਸੋ, ਹੁਣ ਕੀ ਦਿਸਦਾ? ਕਹਿੰਦੇ, ਜਿਹੜਾ ਆਹ ਆਨੰਦ ਹੈ, ਇਹ ਕਦੇ ਆਇਆ ਹੀ ਨਹੀਂ ਹੈ। ਹੁਣ ਪ੍ਰਕਾਸ਼ ਹੀ ਪ੍ਰਕਾਸ਼ ਦਿਸ ਰਿਹਾ ਹੈ, ਹਨੇਰਾ ਨਜ਼ਰ ਹੀ ਨਹੀਂ ਆ ਰਿਹਾ ਕਿਸੇ ਪਾਸੇ। ਤੇ ਪਾਤਸ਼ਾਹ ਕਹਿੰਦੇ, ਇਹੀ ਬ੍ਰਹਮ ਹੈ, ਇਹੀ ਅਕਾਲ ਪੁਰਖ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ, ਭਾਈ ਜੋਗ ਮਤ ਦੀਆਂ ਜੁਗਤੀਆਂ ਕਰਕੇ, ਜੈਨ ਮਤ ਦੀਆਂ ਜੁਗਤੀਆਂ ਕਰਕੇ, ਇਹਨਾਂ ਤਰੀਕਿਆਂ ਨਾਲ ਵੀ ਮਾਲਕ ਪ੍ਰਭੂ ਨਹੀਂ ਪਤੀਜਦਾ, ਉਹ ਖੁਸ਼ ਨਹੀਂ ਹੁੰਦਾ ਹੈ। ਅੰਮ੍ਰਿਤ ਨਾਮ ਨਿਰਮੋਲਕ ਹਰ ਜਸ, ਤਿਨ ਪਾਇਓ ਜਿਸ ਕਿਰਪੈਨ। ਹੇ ਭਾਈ, ਪਰਮਾਤਮਾ ਦਾ ਨਾਮ ਆਤਮਿਕ ਜੀਵਨ ਦੇਣ ਵਾਲਾ ਹੈ। ਪਰਮਾਤਮਾ ਦੀ ਸਿਫਤ ਸਲਾਹ ਇੱਕ ਐਸਾ ਪਦਾਰਥ ਹੈ ਜਿਸ ਦਾ ਕੋਈ ਮੁੱਲ ਨਹੀਂ ਪੈ ਸਕਦਾ। ਤੇ ਸਤਿਗੁਰ ਪਾਤਸ਼ਾਹ ਕਹਿੰਦੇ, ਇਹ ਦਾਤ ਉਸ ਮਨੁੱਖ ਨੂੰ ਹਾਸਲ ਹੁੰਦੀ ਹੈ ਭਾਈ, ਉਹ ਮਨੁੱਖ ਨੇ ਹਾਸਲ ਕੀਤੀ ਹੈ ਜਿਸ ਉੱਤੇ ਪਰਮਾਤਮਾ ਦੀ ਕਿਰਪਾ ਹੋਈ ਹੈ। ਸਾਧ ਸੰਗ ਰੰਗ ਪ੍ਰਭ ਭੇਟੇ, ਨਾਨਕ ਸੁਖ ਜਨ ਰੈਨ। ਤੇ ਹੁਣ ਵੱਡਿਆਂ ਦੀ ਮੋਹਰ ਲਾ ਕੇ ਬਚਨ ਕਰਦੇ ਨੇ। ਪਾਤਸ਼ਾਹ ਕਹਿੰਦੇ, ਹੇ ਨਾਨਕ, ਇਹ ਆਖ ਕਿ ਗੁਰੂ ਦੀ ਸੰਗਤ ਦੇ ਰਾਹੀਂ ਪ੍ਰੇਮ ਰੰਗ ਦੇ ਵਿੱਚ ਜੁੜ ਕੇ ਜਿਸ ਮਨੁੱਖ ਨੇ ਪ੍ਰਭੂ ਜੀ ਨੂੰ ਯਾਦ ਕੀਤਾ ਹੈ, ਉਹ ਪ੍ਰਭੂ ਜੀ ਨੂੰ ਮਿਲਿਆ ਹੈ। ਉਹ ਮਨੁੱਖ ਪਾਤਸ਼ਾਹ ਕਹਿੰਦੇ ਅਕਾਲ ਪੁਰਖ ਨੂੰ ਮਿਲ ਗਿਆ ਹੈ, ਜਿਹੜਾ ਪ੍ਰੇਮ ਦੇ ਰੰਗ ਵਿੱਚ ਰੰਗਿਆ ਗਿਆ, ਅਕਾਲ ਪੁਰਖ ਵਾਹਿਗੁਰੂ ਜੀ ਦੇ ਪ੍ਰੇਮ ਦੇ ਰੰਗ ਵਿੱਚ, ਕਿਉਂਕਿ ਪਾਤਸ਼ਾਹ ਦੇ ਬਚਨ ਨੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸਭ ਕੋ ਤੇਰੈ ਵਸ ਅਗੰਮ ਅਗੋਚਰਾ, ਤੂੰ ਭਗਤਾਂ ਕੈ ਵਸ ਭਗਤਾਂ ਤਾਣ ਤੇਰਾ। ਪਾਤਸ਼ਾਹ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਪ੍ਰੇਮ ਦੇ ਵਸ ਵਿੱਚ ਹੈ। ਜਿਹੜਾ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਪ੍ਰੇਮ ਕਰਦਾ ਹੈ ਭਾਈ, ਤੇ ਉਹ ਮਿਲਦਾ ਕਿੱਥੋਂ ਹੈ? ਪ੍ਰੇਮ ਦਾ ਰੰਗ ਕਿੱਥੋਂ ਚੜ੍ਹਦਾ ਹੈ? ਪਾਤਸ਼ਾਹ ਕਹਿੰਦੇ ਗੁਰੂ ਦੀ ਸੰਗਤ ਵਿੱਚੋਂ।
ਗੁਰੂ ਦੀ ਸੰਗਤ ਕਰਾਂਗੇ, ਗੁਰੂ ਦੇ ਚਰਨਾਂ ਨਾਲ ਜੁੜਾਂਗੇ, ਗੁਰੂ ਪਾਤਸ਼ਾਹ ਜੀ ਸਾਨੂੰ ਗਿਆਨ ਦੀ ਦਾਤ ਬਖਸ਼ਣਗੇ। ਗਿਆਨ ਦੇ ਰਾਹੀਂ ਉਹ ਅਕਾਲ ਪੁਰਖ ਦੇ ਪ੍ਰਤੀ ਸਾਡਾ ਪ੍ਰੇਮ ਜਿਹੜਾ ਹੈ ਉਹ ਪ੍ਰਗਟ ਹੋਵੇਗਾ, ਕਿਉਂਕਿ ਬਿਨਾਂ ਗਿਆਨ ਤੋਂ ਅਸੀਂ ਸੰਸਾਰ ਵਿੱਚ ਉਲਝੇ ਹੋਏ ਹਾਂ, ਮਾਇਆ ਦੇ ਰੰਗ ਵਿੱਚ ਰੰਗੇ ਹੋਏ ਹਾਂ। ਤੇ ਗੁਰੂ ਪਾਤਸ਼ਾਹ ਕਿਰਪਾ ਕਰਕੇ ਸਾਨੂੰ ਸਮਝਾ ਦੇਣਗੇ, ਗਿਆਨ ਕਰਾਉਣਗੇ, ਭਾਈ ਜਿਹੜੇ ਸੰਸਾਰ ਦੇ ਵਿੱਚ ਤੂੰ ਰੰਗਿਆ ਫਿਰਦੇ ਆ, ਇਹ ਮਾਇਆ ਦਾ ਰੰਗ, ਸੰਸਾਰ ਦੇ ਮੋਹ ਮਮਤਾ, ਇਹ ਸਾਰੇ ਝੂਠੇ ਨੇ। ਸੱਚਾ ਰੰਗ ਕੇਵਲ ਅਕਾਲ ਪੁਰਖ ਦੇ ਨਾਮ ਦਾ ਹੈ। ਸੱਚੀ ਪ੍ਰੀਤ ਕੇਵਲ ਅਕਾਲ ਪੁਰਖ ਦੇ ਨਾਮ ਦੀ ਹੈ, ਅਕਾਲ ਪੁਰਖ ਦੀ ਸੱਚੀ ਪ੍ਰੀਤ ਹੈ। ਇਸ ਕਰਕੇ ਪਾਤਸ਼ਾਹ ਬਚਨ ਕਰਦੇ ਨੇ ਕਿ ਭਾਈ ਸਾਧ ਸੰਗ ਰੰਗ ਪ੍ਰਭ ਭੇਟੇ, ਨਾਨਕ ਸੁਖ ਜਨ ਰਹਿ। ਜਿਹਨੂੰ ਭਾਈ ਗੁਰੂ ਦੀ ਸੰਗਤ ਵਿੱਚ ਬੈਠ ਕੇ ਪ੍ਰੇਮ ਦੇ ਰੰਗ ਵਿੱਚ ਜਿਹੜਾ ਰੰਗਿਆ ਗਿਆ, ਜਿਹੜਾ ਅਕਾਲ ਪੁਰਖ ਵਾਹਿਗੁਰੂ ਜੀ ਦੇ ਰੰਗ ਦੇ ਵਿੱਚ ਰੰਗ ਕੇ ਉਸ ਦੇ ਨਾਮ ਨਾਲ ਜੁੜ ਗਿਆ, ਪਾਤਸ਼ਾਹ ਜੀ ਕਹਿੰਦੇ ਉਸ ਮਨੁੱਖ ਨੂੰ ਫਿਰ ਅਕਾਲ ਪੁਰਖ ਪ੍ਰਭੂ ਜੀ ਮਿਲ ਪੈਂਦੇ ਨੇ। ਤੇ ਜਿਸ ਮਨੁੱਖ ਨੂੰ ਅਕਾਲ ਪੁਰਖ ਵਾਹਿਗੁਰੂ ਦਾ ਮਿਲਾਪ ਹਾਸਲ ਹੋ ਜਾਂਦਾ ਭਾਈ, ਉਸ ਮਨੁੱਖ ਦੀ ਜੀਵਨ ਰਾਤ ਸੁੱਖ ਆਨੰਦ ਨਾਲ ਬੀਤਦੀ ਹੈ, ਸੁੱਖਾਂ ਦੀ ਬਤੀਤਦੀ ਹੈ। ਜਿਸ ਤਰ੍ਹਾਂ ਫਰੀਦ ਸਾਹਿਬ ਜੀਆਂ ਦੇ ਵਚਨ ਨੇ, ਫਰੀਦਾ ਅੱਜ ਨਾ ਸੁੱਤੀ ਕੰਤ ਸਿਉ ਅੰਗ ਮੁੜੇ ਮੁਰਝਾਹੇ, ਜਾਏ ਪੁੱਛੋ ਦੁਹਾਗਣੀ ਤੁਮ ਕਿਉ ਰੈਣ ਵਿਹਾਏ। ਫਰੀਦ ਸਾਹਿਬ ਜੀ ਕਹਿੰਦੇ ਨੇ, ਅੱਜ ਅਕਾਲ ਪੁਰਖ ਵਾਹਿਗੁਰੂ ਜੀ ਦੀ ਯਾਦ ਨਹੀਂ ਆਈ, ਮੇਰਾ ਦਿਨ ਸਾਰਾ ਦੁੱਖਾਂ ਦਾ ਵਿੱਚ ਬਤੀਤ ਹੋਇਆ। ਪਰ ਜਾਏ ਪੁੱਛੋ ਦੁਹਾਗਣੀ, ਜਿਹੜੀਆਂ ਮਨਮੁਖੀਆਂ ਨੇ, ਨਿਖਸਮੀਆਂ ਫਿਰਦੀਆਂ ਨੇ, ਜਿਨ੍ਹਾਂ ਨੇ ਕਦੇ ਅਕਾਲ ਪੁਰਖ ਵਾਹਿਗੁਰੂ ਨੂੰ ਚੇਤੇ ਨਹੀਂ ਕੀਤਾ, ਉਹਨਾਂ ਦੀਆਂ ਰਾਤਾਂ ਪਤਾ ਨਹੀਂ ਕਿਵੇਂ ਗੁਜ਼ਰਦੀਆਂ ਨੇ। ਇਸ ਕਰਕੇ ਸਾਹਿਬ ਸਤਿਗੁਰ ਪਾਤਸ਼ਾਹ ਕਹਿੰਦੇ, ਭਾਈ ਜਿਸ ਵੀ ਮਨੁੱਖ ਨੂੰ ਪ੍ਰਭੂ ਜੀ ਮਿਲ ਪੈਂਦੇ ਹਨ, ਉਸ ਮਨੁੱਖ ਦੀ ਜੀਵਨ ਰਾਤ ਸੁੱਖ ਆਨੰਦ ਦੇ ਵਿੱਚ ਬੀਤਦੀ ਹੈ, ਸੁੱਖਾਂ ਦੇ ਵਿੱਚ ਬਤੀਤਦੀ ਹੈ। ਇਸੇ ਕਰਕੇ ਸਾਹਿਬ ਜੀਆਂ ਨੇ ਸਾਨੂੰ ਅੱਜ ਦੇ ਪਵਿੱਤਰ ਪਾਵਨ ਬਚਨਾਂ ਦੇ ਰਾਹੀਂ, ਪਵਿੱਤਰ ਮੁਖ ਵਾਕ ਸਾਹਿਬ ਜੀ ਦੇ ਰਾਹੀਂ ਪਾਵਨ ਉਪਦੇਸ਼ ਬਖਸ਼ ਕੇ ਨਿਵਾਜਿਆ ਹੈ ਕਿ ਭਾਈ ਗੁਰੂ ਵਾਲਾ ਬਣ, ਗੁਰੂ ਦੀ ਸੰਗਤ ਕਰ, ਗੁਰੂ ਦੀ ਸੰਗਤ ਕਰਕੇ ਗੁਰੂ ਦੇ ਨਾਮ ਦੇ ਰੰਗ ਵਿੱਚ ਆਪਣੇ ਆਪ ਨੂੰ ਰੰਗਣਾ ਕਰ, ਫਿਰ ਤੇਰਾ ਜੀਵਨ ਸਫਲ ਹੋਏਗਾ, ਤੈਨੂੰ ਸਾਰੇ ਸੁੱਖ ਪ੍ਰਾਪਤ ਹੋਣਗੇ। ਇਸ ਕਰਕੇ ਭਾਈ ਗੁਰੂ ਵਾਲੇ।